ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਮੇਰੇ ਬੈਕ ਸਾਈਡ, ਇਹ ਉਹ ਪਤੀਲੀ ਹੈ ਜਿਸ ਤੇ ਰੋਟੀ ਪਾਣੀ ਇਹ ਬਜ਼ੁਰਗ ਮਾਤਾ ਕਰਦੀ ਹੈ। ਤਾਂ ਰਸੋਈ ਵੀ ਇਹੋ ਹੈ, ਰਹਿਣ ਲਈ ਕਮਰਾ ਵੀ ਇਹੋ ਹੈ, ਤੇ ਜਿਹੜੀ ਇੱਕ ਝੋਟੀ ਰੱਖੀ ਹੈ, ਨਾ ਉਹ ਦੁੱਧ ਦਿੰਦੀ ਹੈ, ਉਸ ਦੀ ਅਜੇ ਸੇਵਾ ਹੀ ਕਰ ਰਹੇ ਨੇ ਇਹ ਬਜ਼ੁਰਗ।
ਆ ਵੇਖੋ ਤੁਸੀਂ, ਗਰੀਬ ਬਹੁਤ ਹੈਗੇ, ਕਦੇ ਦਿਹਾੜੀ ਮਿਲਦੀ, ਕਦੇ ਨਹੀਂ ਵੀ ਮਿਲਦੀ।
ਹਾਂਜੀ
ਆਹ ਵੇਖ ਲਓ, ਮਾੜੀ ਮੋਟੀ ਕਾਨਿਆਂ ਦੀ ਕੁੱਲੀ ਹੈਗੀ ਜਿੱਥੇ ਅਸੀਂ ਰਹਿੰਦੇ ਹੈਗੇ ਜੀ।
ਹਾਂਜੀ ਹਾਂਜੀ। ਅਜਿਹੇ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ ਬੌੜਿਆ ਤੁਹਾਡਾ ਕਿ ਨਹੀਂ?
ਹਾਂਜੀ। ਨਾ ਜੀ, ਕੋਈ ਰਿਸ਼ਤੇਦਾਰ ਕੋਈ ਲਾਗੇ ਨਹੀਂ ਲੱਗਦਾ ਜੀ।
ਅੱਛਾ ਜੀ। ਕੀ ਹਾਲਾਤ ਨੇ ਘਰ ਦੇ?
ਇਲਾਜ ਇਸ ਤਰ੍ਹਾਂ ਹੀ ਆ ਵੀ ਕੋਠੇ ਕੋਠੇ ਦਾ ਕਰਕੇ ਹੀ ਆ ਕਿ ਜ਼ਿਆਦਾ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਗੁਜ਼ਾਰਾ ਹੁੰਦਾ ਇੱਥੇ ਰੋਟੀ ਪਾਣੀ ਕਰਨ ਲੱਗਿਆ ਤੰਗੀ?
ਇੱਥੇ ਰੋਟੀ ਪਾਣੀ ਇੱਥੋਂ ਕਰਦੇ ਹਾਂ ਅਸੀਂ ਆਪ ਹੀ।
ਅੱਛਾ ਜੀ।
ਹਾਂਜੀ, ਤੇ ਮਸਾਂ ਗੁਜ਼ਾਰਾ ਹੀ ਹੋਣ ਡਿਆ।
ਕੀ ਹਾਲਾਤ ਨੇ ਘਰ ਦੇ ਫਿਰ? ਐਸੇ ਢਹਿਰੇ 'ਚ ਹੀ ਸੌਣਾ ਪੈਂਦਾ?
ਹਾਂਜੀ, ਇੱਥੇ ਤਾਰੇ ਜੀ, ਜਦੋਂ ਮੀਂਹ ਪੈਂਦਾ ਵਾ ਉਹਨੂੰ ਉੱਤੋਂ ਛੱਤਾਂ ਵੀ ਚੋਂਦੀ ਆ ਜੀ ਸਾਡੇ ਉੱਪਰ ਆ।
ਅੱਛਾ। ਸਤਿ ਸ਼੍ਰੀ ਅਕਾਲ, Punjab Aab Tak ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਪਹੁੰਚੇ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕੋਈ ਸੱਠ ਪੈਂਹਠ ਸਾਲ ਉਮਰ ਦੇ ਇਸ ਬਜ਼ੁਰਗ ਜੋੜੇ ਦੇ ਤੁਸੀਂ ਹਾਲਾਤ ਵੇਖ ਸਕਦੇ ਹੋ। ਕਹਿੰਦੇ ਨੇ ਨਾ ਜੀ ਕਿ ਨੋਟ ਜੇ ਭਨਾਇਆ ਗਿਆ ਤਾਂ ਉਹ ਗਿਆ, ਜੇ ਪੁੱਤਰ ਵਿਆਹਿਆ ਗਿਆ ਤਾਂ ਗਿਆ। ਪੁੱਤਰਾਂ ਦੇ ਵਿਆਹ ਤੋਂ ਬਾਅਦ ਕਿਸੇ ਨੇ ਬਾਤ ਨਹੀਂ ਪੁੱਛੀ, ਤਾਂ ਆਹ ਡੰਗਰਾਂ ਵਾਲੇ ਵਾੜੇ ਦੇ ਵਿੱਚ ਰਹਿਣ ਦੇ ਲਈ ਮਜਬੂਰ ਨੇ ਦੋਨੋਂ ਜੀ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਮੇਰੇ ਬੈਕ ਸਾਈਡ, ਇਹ ਉਹ ਪਤੀਲੀ ਹੈ ਜਿਸ ਤੇ ਰੋਟੀ ਪਾਣੀ ਇਹ ਬਜ਼ੁਰਗ ਮਾਤਾ ਕਰਦੀ ਹੈ। ਤਾਂ ਰਸੋਈ ਵੀ ਇਹੋ ਹੈ, ਰਹਿਣ ਲਈ ਕਮਰਾ ਵੀ ਇਹੋ ਹੈ, ਤੇ ਜਿਹੜੀ ਇੱਕ ਝੋਟੀ ਰੱਖੀ ਹੈ, ਨਾ ਉਹ ਦੁੱਧ ਦਿੰਦੀ ਹੈ, ਉਸ ਦੀ ਅਜੇ ਸੇਵਾ ਹੀ ਕਰ ਰਹੇ ਨੇ ਇਹ ਬਜ਼ੁਰਗ। ਉਹ ਵੀ ਗੱਲਬਾਤ ਆਪਾਂ ਕਰਕੇ ਜਾਣਾਂਗੇ ਕਿਸ ਤਰੀਕੇ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਕਿ ਡੰਗਰਾਂ ਵਾਲੇ ਕਮਰੇ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੈ ਬਜ਼ੁਰਗ ਜੋੜਾ, ਦੋ ਪੁੱਤਰ ਨੇ। ਕਿਵੇਂ ਜਿਹੜੀ ਇਹਨਾਂ ਦੀ ਸਹਾਇਤਾ ਹੁੰਦੀ ਉਹ ਉਹ ਸਾਰਾ ਕੁਝ ਜਾਣਦੇ ਆ ਗੱਲਬਾਤ ਕਰਕੇ। ਬਾਬਾ ਜੀ, ਤੁਹਾਡਾ ਨਾਮ ਕੀ ਹੈ, ਪਿੰਡ ਕਿਹੜਾ ਹੈ?
ਮੇਰਾ ਦਰਬਾਰ ਸਿੰਘ ਜੀ ਨਾਂ, ਮੇਰਾ ਪਿੰਡ ਸਾਪਰਾ ਜੀ।
ਅੱਛਾ ਜੀ।
ਤੇ ਆਹ ਵੇਖੋ ਤੁਸੀਂ, ਗਰੀਬ ਬਹੁਤ ਹੈਗੇ, ਕਦੇ ਦਿਹਾੜੀ ਮਿਲਦੀ, ਕਦੇ ਨਹੀਂ ਵੀ ਮਿਲਦੀ।
ਹਾਂਜੀ
ਆਹ ਵੇਖ ਲਓ, ਮਾੜੀ ਮੋਟੀ ਕਾਨਿਆਂ ਦੀ ਕੁੱਲੀ ਹੈਗੀ ਜਿੱਥੇ ਅਸੀਂ ਰਹਿੰਦੇ ਹੈਗੇ ਜੀ।
ਹਾਂਜੀ ਹਾਂਜੀ।
ਤੇ ਬੱਚੇ ਹੈਗੇ ਉਹ ਚਲੋ ਵਿਆਹੇ, ਉਹ ਆਪਦੇ ਵੱਖੋ ਵੱਖੀ ਹੈਗੇ, ਕੋਈ ਦਿਹਾੜੀ ਦੱਪਾ ਉਹ ਵੀ ਕਰਦੇ, ਮੈਂ ਵੀ ਕਰਦਾ ਦਿਹਾੜੀ ਦੱਪਾ ਜੀ।
ਅੱਛਾ ਜੀ।
ਤੇ ਜਿਹੜਾ ਦਿਹਾੜੀ ਦਾ ਉਹ ਅਸੀਂ ਦੋਵੇਂ ਗੁਜ਼ਾਰਾ ਕਰਦੇ ਮਾੜਾ ਚੰਗਾ ਜੀ।
ਅੱਛਾ ਜੀ। ਅਜਿਹੇ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ ਬੌੜਿਆ ਤੁਹਾਡਾ ਕਿ ਨਹੀਂ?
ਹਾਂਜੀ। ਨਾ ਜੀ, ਕੋਈ ਰਿਸ਼ਤੇਦਾਰ ਕੋਈ ਲਾਗੇ ਨਹੀਂ ਲੱਗਦਾ ਜੀ।
ਅੱਛਾ ਜੀ। ਕਣਕ ਮਿਲਦੀ ਜੇ ਕੋਈ ਅ, ਮੋਹਤਬਾਰ ਆਉਂਦਾ ਤੁਹਾਡੇ ਕੋਲ ਜਾਂ ਨਹੀਂ?
ਹਾਂਜੀ, ਕਣਕ ਕਣਕ ਮਿਲਦੀ ਹੈਗੀ ਆ ਜਿਹੜੀ ਫਰੀ ਵਾਲੀ।
ਅੱਛਾ ਜੀ।
ਹਾਂਜੀ।
ਤੇ ਦਵਾਈ ਬੂਟੀ ਦਾ ਕਿਵੇਂ ਸਰਦਾ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ ਜੀ?
ਇਹ ਤਾਂ ਮਾੜਾ ਮੋਟਾ ਲਿਆਈ ਦਾ ਤੇ ਥੋੜ੍ਹਾ ਬਹੁਤਾ ਕਰਕੇ ਕੰਮ ਜੀ।
ਅਸੀਂ ਜਦੋਂ ਅੱਛਾ ਜੀ, ਅਸੀਂ ਜਦੋਂ ਘਰੇ ਪਹੁੰਚੇ ਤਾਂ ਉਹ ਵੇਖਿਆ ਮੱਝ ਰੱਖੀ ਹੋਈ ਹੈ, ਕੀ ਉਹ?
ਹਾਂਜੀ, ਉਹ ਚੋਟੀ ਹੈਗੀ, ਉਹ ਫੰਡਰਦੀ ਹੈਗੀ ਤੇ ਨਾ ਕੋਈ ਦੁੱਧ ਦੱਧ ਕੋਈ ਨਹੀਂ ਦਿੰਦੀ ਉਹ।
ਹਾਂਜੀ। ਅੱਛਾ ਜੀ।
ਹਾਂਜੀ, ਉਹ ਉਸ ਤਰ੍ਹਾਂ ਫੰਡਰ ਹੈਗੀ ਜੀ।
ਅੱਛਾ ਜੀ।
ਹੂੰ।
ਕੀ ਹਾਲਾਤ ਨੇ ਘਰ ਦੇ ਫਿਰ? ਐਸੇ ਢਹਿਰੇ 'ਚ ਹੀ ਸੌਣਾ ਪੈਂਦਾ?
ਹਾਂਜੀ, ਇੱਥੇ ਤਾਰੇ ਜਦੋਂ ਮੀਂਹ ਪੈਂਦਾ ਹੈਗਾ, ਉਹਨੂੰ ਉੱਤੋਂ ਛੱਤਾਂ ਵੀ ਚੋਂਦੀ ਆ ਜੀ ਸਾਡੇ ਉੱਪਰ ਤੇ ਆਰਾਮ ਨਾਲ ਫਿਰ ਸੌਂ ਜਾਈਦਾ, ਕੀ ਕਹੀਏ।
ਅੱਛਾ ਜੀ। ਅੱਛਾ ਜੀ। ਮਨ ਨੂੰ ਦੁੱਖ ਤਾਂ ਹੁੰਦਾ ਹੋਊਗਾ।
ਬਹੁਤ ਦੁੱਖ ਜੀ, ਸਾਨੂੰ ਆਪ ਵੇਖ ਕੇ ਰੋਣ ਆਉਂਦਾ ਜੀ।
ਅੱਛਾ ਜੀ।
ਤੇ ਕੀ ਸਾਡੇ ਨਾਲ ਗਰੀਬੀ ਆ ਕਰੀ ਵਾਹਿਗੁਰੂ।
ਅੱਛਾ ਜੀ। ਕਿੰਨੇ ਸਾਲ ਉਮਰ ਹੋ ਗਈ ਹੈ?
ਮੇਰੀ ਪਚਵੰਜਾ ਸਾਲ ਹੋ ਗਈ ਉਮਰ ਜੀ।
ਤੇ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਤਾਂ ਸਰੀਰ ਜਿਹੜਾ ਹੈ ਉਹ ਆਪਣੇ ਆਪ ਨੂੰ ਹੀ ਜੇ ਸਾਂਭ ਲਈਏ ਤੇ ਬੜੀ ਤਗੜੀ ਗੱਲ ਹੈ। ਪਚਵੰਜਾ ਸਾਲ ਦੀ ਉਮਰ 'ਚ ਸਾਰਾ ਕੰਮ ਖੁਦ ਹੀ ਕਰਨਾ ਪੈਂਦਾ।
ਫੁੱਲ ਕੀ ਟੈਨਸ਼ਨ ਦੇ ਵਿੱਚ ਰਹੀਦਾ ਭਈ ਆ ਵੀ ਕੁਛ ਬਣ ਜੇ, ਕੀ ਕਰੀਏ ਹੁਣ।
ਹਾਂ। ਹਾਂਜੀ। ਜੀ।
ਦਿਹਾੜੀ ਡੱਪਾ ਕੋਈ ਖੜਦਾ, ਕੋਈ ਕੋਈ ਨਹੀਂ ਵੀ ਖੜਦਾ। ਕਿਸੇ ਨੂੰ ਜਿਹਨੂੰ ਤਰਸ ਆ ਜਾਂਦਾ ਉਹ ਲੈ ਜਾਂਦਾ, ਲੂਣ ਤੇਲ ਜੋਗਾ ਲੈ ਆਈਦਾ ਦੋ ਸੌ ਤਿੰਨ ਸੌ ਦਾ ਕੰਮ ਕਰਕੇ।
ਹਾਂ। ਅੱਛਾ ਜੀ।
ਇੰਨੇ ਦੇ ਵਿੱਚ ਖੰਡ ਪੱਤੀ ਲੈ ਆਈ ਜੀ।
ਅੱਛਾ ਜੀ।
ਇਸ ਤਰ੍ਹਾਂ ਮਾੜਾ ਮੋੜ ਗੁਜ਼ਾਰਾ।
ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ?
ਕਸ਼ਮੀਰੋਂ।
ਤੁਸੀਂ ਦੱਸੋ ਇੱਕ ਆਪਣੇ ਬਾਰੇ, ਘਰ ਦੇ ਹਾਲਾਤ ਬਾਰੇ, ਕਿਵੇਂ ਆ, ਕੀ ਹਾਲਾਤ ਨੇ ਘਰ ਦੇ?
ਰਾਜ ਇਸ ਤਰ੍ਹਾਂ ਹੀ ਆ ਵੀ ਕੋਠੇ ਕੋਠਿਆਂ ਦਾ ਕਰਕੇ ਹੀ ਆ ਕਿ ਜ਼ਿਆਦਾ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਗੁਜ਼ਾਰਾ ਹੁੰਦਾ ਇੱਥੇ ਰੋਟੀ ਪਾਣੀ ਕਰਨ ਲੱਗਿਆ ਤੰਗੀ?
ਇੱਥੇ ਰੋਟੀ ਪਾਣੀ ਇੱਥੋਂ ਕਰਦੇ ਹਾਂ ਅਸੀਂ ਆਪ ਹੀ।
ਅੱਛਾ ਜੀ।
ਹਾਂਜੀ, ਤੇ ਮਸਾਂ ਗੁਜ਼ਾਰਾ ਹੀ ਹੋਣ ਡਿਆ।
ਠੀਕ ਹੈ ਜੀ।
ਹਾਂਜੀ।
ਤਾਂ ਮੇਰੇ ਨਾਲ ਪਿੰਡ ਦੇ, ਅ, ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਭਾਈ, ਤੁਹਾਡਾ ਕੀ ਨਾਮ ਹੈ ਜੀ?
ਜਸਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਭਾਜੀ ਇਹ?
ਸ਼ਾਹਪੁਰ ਜੀ।
ਤੇ ਅ, ਬਜ਼ੁਰਗ ਜੋੜੇ ਦੇ ਘਰ ਦੇ ਵਿੱਚ ਪਹੁੰਚੇ ਆ। ਪੁੱਤਰਾਂ ਦੇ ਜਿਹੜੀ ਹੈ ਉਹ ਦੋ ਪੁੱਤਰ ਜਿਹੜੇ ਆ ਉਹ ਵਿਆਹ ਆ, ਕਹਿੰਦੇ ਹੋ ਗਿਆ, ਅੱਡ ਹੋ ਗਏ ਨੇ। ਤਾਂ ਆਹ ਹਾਲਾਤ ਨੇ ਘਰ ਦੇ।
ਇਹ ਅਸੀਂ ਛੋਟੇ ਹੁੰਦੇ ਵੇਖਣ ਦੇ, ਵਿਚਾਰਾ ਦਿਹਾੜੀ ਡੱਪਾ ਹੀ ਕਰਦਾ।
ਹਾਂਜੀ।
ਇਦਾਂ ਹੀ ਨੇ ਗੋਵਾ ਗਵਾ ਸੁੱਟ ਕੇ ਪਹਿਲੋਂ ਇਦਾਂ ਟਾਈਮ ਪਾਸ ਕਰਦਾ ਕਿ ਰਹਿ ਪਿਆ ਕਿਸੇ ਨਾਲ, ਤੇ ਮੁੜ ਕੇ ਦੋ ਬੱਚੇ ਇਦਾਂ ਨੇ ਮਾੜੇ ਚੰਗੇ ਵਿਆਹੇ, ਉਹ ਵੀ ਦਿਹਾੜੀ ਡੱਪਾ ਹੀ ਕਰਦੇ ਆ, ਉਹ ਵੀ ਆਪਦਾ ਟਾਈਮ ਪਾਸ ਜਿਹਾ ਹੀ ਕਰਦੇ ਵਿਚਾਰੇ।
ਹਾਂਜੀ। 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 ਹਾਂਜੀ।
ਇਹ ਵੀ ਹੁਣ ਆਪਦਾ ਤੁਹਾਡੇ ਸਾਹਮਣੇ ਹੀ ਆ ਕੀ ਹਾਲਾਤ ਆ ਘਰ ਦੇ ਇਹਦੇ।
ਹਾਂਜੀ।
ਮੀਂਹ ਕਣੀ ਦੇ ਬੜੀ ਮੰਦੇ ਹਾਲ ਹੁੰਦੇ ਆ। ਅਸੀਂ ਤੇ ਕੋਸ਼ਿਸ਼ ਕੀਤੀ, ਪਿੰਡ ਵੀ ਅਸੀਂ ਇੱਕ ਮਾੜੀ ਸੰਸਥਾ ਬਣਾਈ ਹੈ, ਅਸੀਂ ਉਹ ਵਿੱਚ ਉਪਰਾਲਾ ਕੀਤਾ ਵੀ ਚੱਲ ਇਹਦੇ ਵਿਚਾਰੇ ਦਾ ਕੋਈ ਹੱਲ ਹੋਵੇ।
ਹਾਂਜੀ।
ਹਾਲਾ ਸਾਡੀ ਇੰਨੀ ਪੂਰੀ ਸਾਡੀ ਸੰਸਥਾ ਚੱਲੀ ਨਹੀਂ, ਅਸੀਂ ਤੇ ਇੱਕੋ ਅਪੀਲ ਹੀ ਕਰਦੇ ਹਾਂ ਭਰਾਵਾਂ ਗਾੜੀ, ਸਾਰਿਆਂ ਗਾੜੀ, ਵੀ ਇਹ ਜਿੱਦਾਂ ਇਹ ਭਰਾ ਵਾ, ਇਹਦਾ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਹਾਂਜੀ। ਹਾਂਜੀ।
ਹਾਂਜੀ, ਤੇ ਇਹਦੇ ਵਿਚਾਰੇ ਸੱਤ ਪੈ ਜੇ, ਚੱਲ ਜ਼ਿਆਦਾ ਰਾਤ ਨੂੰ ਬੰਦਾ ਸੌਂ ਤੇ ਜਾਵੇ, ਰੋਟੀ ਚੱਲ ਮਾੜੀ ਚੰਗੀ ਜਿਹੜੀ ਰੱਬ ਨੇ ਦੇ ਦੇਣੀ ਹੈ।
ਹਾਂਜੀ।
ਤੁਹਾਡੇ ਸਾਹਮਣੇ ਜੋ ਕੁਝ ਹੈਗਾ ਵੀਰ ਜੀ।
ਅੱਛਾ ਜੀ।
ਹਾਂਜੀ।
ਤਾਂ ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਦੇਖਿਆ ਕਿ ਕਦੀ ਕੋਈ ਇਹਨਾਂ ਦਾ ਰਿਸ਼ਤੇਦਾਰ ਬੌੜਿਆ ਹੋਵੇ, ਕੋਈ ਪਿੰਡ ਦਾ ਮੋਹਤਬਾਰ, ਕੋਈ ਪਿੰਡ ਦਾ ਸਰਪੰਚ ਇਹਨਾਂ ਦੀ ਕੋਈ ਹੈਲਪ ਕਰਨ ਆਇਆ ਹੋਵੇ?
ਨਹੀਂ ਵੀਰ ਜੀ, ਮੈਂ ਤਾਂ ਨਹੀਂ ਵੇਖਿਆ ਕੋਈ।
ਅੱਛਾ ਜੀ।
ਕਿਉਂਕਿ
ਕੀ ਅਪੀਲ ਕਰਦੇ ਜੇ, ਕਿਵੇਂ ਦੀ ਮਹ- ਮਦਦ ਮਦਦ ਜਿਹੜੀ ਇਹਨਾਂ ਦੀ ਹੋਣੀ ਚਾਹੀਦੀ ਹੈ?
ਮਦਦ ਇੱਦਾਂ ਹੀ ਹੈ ਵੀ ਜੇ ਐਨ ਆਰ ਆਈ ਕੋਈ ਵੀਰ ਭਰਾ ਜਿਹੜੇ ਸਾਰੇ ਬਾਹਰ ਸਹਿਯੋਗ ਕਰਨ ਤੇ ਇਹ ਗਰੀਬ ਦੀ ਸੱਤ ਪੈ ਜੇ, ਅਸੀਂ ਵੀ ਤੁਹਾਡੇ ਨਾਲ ਥੋੜ੍ਹਾ ਬਹੁਤਾ ਜਿੰਨੇ ਜੋਗਾ ਆਸਰਾ ਕਰਾਂਗੇ।
ਹਾਂਜੀ।
ਜਿੰਨਾ ਹੋ ਸਕੇ ਤੁਸੀਂ ਵੀ ਕੁਝ ਕਰੋ, ਕੁਝ ਅਸੀਂ ਕਰਦੇ ਹਾਂ, ਇਹ ਵਿਚਾਰੇ ਦਾ ਗਰੀਬ ਦੀ ਸੱਤ ਪੈ ਜੇ।
ਤਾਂ ਮੈਂ ਆਪਣੇ ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਹ ਬਜ਼ੁਰਗ ਜੋੜਾ ਜੋ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਪੁੱਤਰ ਦੋਵੇਂ ਵਿਆਹੇ ਗਏ ਨੇ, ਉਹ ਆਪਣਾ ਕਰਦੇ ਨੇ, ਇਹਨਾਂ ਨੂੰ ਕੁਝ ਨਹੀਂ ਦਿੰਦੇ। ਉਹ ਆਪਣਾ ਦਿਹਾੜੀ ਧੱਪਾ ਕਰਕੇ ਪਰਿਵਾਰ ਨੂੰ ਪਾਲ ਰਹੇ ਨੇ ਤੇ ਇਹ ਬਜ਼ੁਰਗ ਜਿਹੜੇ ਨੇ ਡੰਗਰਾਂ ਵਾਲੇ ਵਾੜੇ ਦੇ ਵਿੱਚ ਰਹਿਣ ਦੇ ਲਈ ਮਜਬੂਰ ਨੇ। ਆਹ ਹਾਲਾਤ ਨੇ ਜਿੱਥੇ ਮੈਂ ਇਸ ਵੇਲੇ ਖੜਾ। ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹਨਾਂ ਦੀ ਕੋਈ ਮਾਲੀ ਸਹਾਇਤਾ ਹੋ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, punjab aab tak news, ਤਰਨਤਾਰਨ।